ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਸਰਦੀਆਂ ਦੇ ਵਿੱਚ ਹੈ ਨਾ, ਠੰਡ ਦੇ ਵਿੱਚ ਇੱਕ ਤਾਂ ਆਪਾਂ ਨੂੰ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਤੇ ਦੂਸਰਾ ਹੈ ਨਾ ਇਹ ਵੀ ਡਰ ਰਹਿੰਦਾ ਵੀ ਕਿਤੇ ਮੌਸਮ ਖਰਾਬ ਨਾ ਹੋ ਜੇ ਨਾ, ਇਹ ਚੀਜ਼ ਹੈ ਆਪਾਂ ਨੇ ਧੋ ਰਿਹਾ, ਇਹ ਸੁੱਕੂਗੀ ਕਿ ਨਹੀਂ ਸੁੱਕੂਗੀ, ਹੈ ਨਾ। ਅੱਜ ਮੈਂ ਤੁਹਾਨੂੰ ਦੋ ਤਰੀਕੇ ਦੇ ਨਾਲ ਹਨਾ, ਜਿਹੜੇ ਕਿ ਆਪਣੀ ਸ਼ੂਜ਼ ਨੇ, ਦੇਖੋ ਇਹਨਾਂ ਦੀ ਬਹੁਤ ਆਪਾਂ ਨੂੰ ਪ੍ਰੋਬਲਮ ਰਹਿੰਦੀ ਹੈ ਨਾ ਵੀ ਜੇ ਆਪਾਂ ਧੋ ਤੇ ਤਾਂ ਇਹ ਕਿਵੇਂ ਸੁੱਕਣਗੇ, ਹਨਾ। ਤੇ ਅੱਜ ਆਪਾਂ ਹਨਾ ਦੋ ਤਰੀਕੇ ਨਾਲ ਇਹਨਾਂ ਨੂੰ ਧੋਵਾਂਗੇ, ਨਾਲੇ ਤਾਂ ਇਹਨਾਂ ਦਾ ਕਲਰ ਨਾ ਖਰਾਬ ਹੋਵੇ, ਨਾਲੇ ਇਹ ਟੁੱਟਣ ਨਾ, ਹਨਾ। ਕਿਉਂਕਿ ਜਿਹੜੇ ਦੇਖੋ ਇਹ ਤਾਂ ਠੀਕ ਹੈ ਆਪਣੇ ਘਰੇ ਪਾਉਣ ਵਾਲੇ ਸ਼ੂਜ਼ ਨੇ ਜਿਹੜੇ ਅੱਜ ਮੈਂ ਧੋਣ ਲੱਗੀ ਹਾਂ ਹਨਾ। ਕਈ ਵਾਰੀ ਆਪਣੇ ਹਨਾ ਮਹਿੰਗੇ ਵੀ ਹੁੰਦੇ ਨੇ, ਬ੍ਰਾਂਡਡ ਸ਼ੂਜ਼ ਹੁੰਦੇ ਨੇ ਹਨਾ, ਤੇ ਉਹਨਾਂ ਨੂੰ ਆਪਾਂ ਜੇ ਠੀਕ ਹੈ ਉੱਪਰੋਂ ਵੀ ਸਾਫ਼ ਕਰ ਲਾਂਗੇ ਪਰ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ। ਸਮੈਲ ਦਾ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੱਕਾ ਤਰੀਕਾ ਦੱਸਦੀ ਹਾਂ। ਅਗਰ ਤੁਹਾਡੇ ਬੂਟਾਂ ਦੇ ਵਿੱਚੋਂ ਸਮੈਲ ਆਉਂਦੀ ਹੈਗੀ ਹਨਾ, ਤਾਂ ਤੁਸੀਂ ਕਰਨਾ ਕੀ ਹੈ, ਇੱਕ ਤਾਂ ਜਿਹੜੇ ਆਪਣੇ ਪਾਊਡਰ ਹੁੰਦੇ ਜਿਹੜੇ ਕਿ ਆਪਾਂ ਹਨਾ ਗਰਮੀਆਂ ਦੇ ਵਿੱਚ ਲਗਾਉਣਾ, ਕੋਈ ਵੀ ਪਾਊਡਰ ਹੋਵੇ ਤੁਹਾਡੇ ਕੋਲੇ ਹਨਾ, ਆਪਣਾ ਪੌਂਡਸ ਦਾ ਲਾ ਲਓ, ਸੰਥੌਲ, ਬਹੁਤ ਤਰ੍ਹਾਂ ਦੇ ਜਿੱਦਾਂ ਕਿ ਨਾਈਸਲ ਦਾ ਲਾ ਲਓ ਨਾ, ਕੋਈ ਵੀ ਪਾਊਡਰ ਹੋਵੇ, ਥੋੜਾ ਜਿਹਾ ਉਹ ਲੈ ਲਓ, ਥੋੜਾ ਜਿਹਾ ਮਿੱਠਾ ਸੋਡਾ ਲੈ ਲਓ ਹਨਾ। ਦੋਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਕੋਈ ਵੀ ਇਦਾਂ ਦੀ ਹਨਾ ਸੌਕਸ ਲੈ ਲਓ, ਸੌਕਸ ਦੇ ਨਾਲ ਤੁਸੀਂ ਉਹ ਆਪਣਾ ਪਾਊਡਰ ਤੇ ਹਨਾ ਜਿਹੜਾ ਮਿੱਠਾ ਸੋਡਾ ਦੋਨਾਂ ਨੂੰ ਮਿਕਸ ਕਰਕੇ ਸਾਰੇ ਸ਼ੂਜ਼ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਲਗਾ ਦਿਓ। ਫਿਰ ਨਾ ਕੋਈ ਵੀ ਹੈ ਨਾ ਪਾਣੀ, ਥੋੜਾ ਜਿਹਾ ਕੋਸਾ ਪਾਣੀ ਲੈ ਕੇ ਗਿੱਲਾ ਕਰ ਲਓ ਕੱਪੜੇ ਨੂੰ, ਕੋਈ ਵੀ ਜਿਹੜੀ ਮੈਂ ਸੌਕਸ ਵਗੈਰਾ ਹੈ ਨਾ, ਫਿਰ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਸਾਰੇ ਸ਼ੂਜ਼ ਦੇ ਵਿੱਚ ਚੰਗੇ ਤਰੀਕੇ ਨਾਲ ਮਾਰ ਦਾਂਗੇ ਹਨਾ, ਜਿਹਦੇ ਨਾਲ ਕੀ ਹੋਊਗਾ, ਨਾਲ ਤਾਂ ਤੁਹਾਡਾ ਸ਼ੂਜ਼ ਵਿੱਚੋਂ ਸਾਫ਼ ਹੋ ਜਾਊਗਾ ਹਨਾ ਬੂਟ ਤੁਹਾਡੇ, ਤੇ ਨਾਲੇ ਤੁਹਾਡੇ ਬੂਟਾਂ ਦੇ ਵਿੱਚੋਂ ਜਿੰਨੀ ਵੀ ਗੰਦੀ ਸਮੈਲ ਆਉਂਦੀ ਹੈ ਹਨਾ ਉਹ ਵੀ ਉਤਰ ਜਾਏਗੀ। ਤੇ ਇੱਕ ਮੈਂ ਤੁਹਾਨੂੰ ਹੋਰ ਛੋਟਾ ਜਿਹਾ ਨੁਸਖਾ ਦੱਸ ਦਿੰਦੀ ਹਾਂ ਨਾ, ਜਿਹੜੇ ਕਿ ਭੈਣ ਭਰਾਵਾਂ ਦੇ ਬੂਟਾਂ ਦੇ ਵਿੱਚੋਂ, ਪੈਰਾਂ ਦੇ ਵਿੱਚੋਂ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਹੈ ਹਨਾ। ਆਪਾਂ ਕਹਿੰਦੇ ਵੀ ਜਦੋਂ ਕੋਈ ਪੈਰ ਕੱਢ ਕੇ ਬੈਠਦਾ ਨਾ, ਉਹਦੇ ਪੈਰਾਂ ਦੇ ਵਿੱਚੋਂ ਬਹੁਤ ਸਮੈਲ ਆਉਂਦੀ ਹੈ। ਉਹ ਦੇਖੋ ਪੈਰਾਂ ਦੇ ਵਿੱਚ ਨਾ ਪਸੀਨਾ ਆਉਂਦਾ ਕਈ ਨੂੰ, ਉਹਦੇ ਕਰਕੇ ਨਾ ਇਹ ਸਮੈਲ ਆਉਣ ਲੱਗ ਜਾਂਦੀ ਹੈ। ਉਹ ਨਾ ਤੁਸੀਂ ਇੱਕ ਛੋਟਾ ਜਿਹਾ ਨਿਊਜ਼ਪੇਪਰ, ਆਪਣਾ ਅਖਬਾਰ ਹੋ ਕੇ ਇਹਨੂੰ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਟੋਟਾ ਲੈ ਕੇ ਆਪਣੇ ਬੂਟਾਂ ਦੇ ਵਿੱਚ ਰੱਖ ਲੈਣਾ, ਤਾਂ ਤੁਹਾਨੂੰ ਜਿਹੜੀ ਉਹ ਮੁਸਕ ਹੈਗੀ, ਜਿਹੜੀ ਸਮੈਲ ਹੈਗੀ, ਉਹ ਨਹੀਂ ਆਊਗੀ ਹਨਾ। ਨਾਲੇ ਤੁਹਾਨੂੰ ਜਿਵੇਂ ਕਿ ਕਈਆਂ ਨੂੰ ਟਰੈਵਲ ਕਰਨ ਦੇ ਸਫ਼ਰ ਕਰਨ ਵੇਲੇ ਹਨਾ ਉਲਟੀਆਂ ਲੱਗ ਜਾਂਦੀਆਂ ਨੇ, ਤੇਲ ਚੜਦਾ, ਨਾਲੇ ਉਹ ਨਹੀਂ ਚੜਦਾ। ਇਹ ਬਹੁਤ ਹੀ ਜ਼ਿਆਦਾ ਵਧੀਆ ਤਰੀਕਾ ਹੈ ਨਾ। ਮੇਰੇ ਮੰਮੀ ਜੀ ਨੂੰ ਚੜਦਾ ਹੈ ਨਾ, ਮੇਰੇ ਮਦਰ ਨੂੰ ਮਦਰ ਨੂੰ ਮੇਰੀ ਨੂੰ ਹਨਾ, ਉਹ ਉਹਨਾਂ ਨੇ ਇਹ ਚੀਜ਼ ਨੂੰ ਬਹੁਤ ਤਰੀਕੇ ਨਾਲ ਵਰਤਿਆ ਤੇ ਉਹਨਾਂ ਨੂੰ ਕਦੇ ਵੀ ਤੇਲ ਨਹੀਂ ਚੜਦਾ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਸਾਫ਼। ਦੇਖੋ ਕਿੰਨੇ ਗੰਦੇ ਬੂਟ ਹੋਏ ਪਏ ਨੇ, ਇਹ ਘਰੇ ਪਾਉਣ ਵਾਲੇ ਹਨਾ ਬੂਟ ਨੇਗੇ ਸਾਰਿਆਂ ਦੇ। ਇਹਨਾਂ ਨੂੰ ਆਪਾਂ ਕਰਾਂਗੇ ਅੱਜ ਸਾਫ਼ ਦੋ ਤਰੀਕੇ ਦੇ ਨਾਲ। ਇੱਕ ਤਾਂ ਦੇਖੋ ਆਪਣੇ ਕੋਲੇ ਹਨਾ ਆਪਾਂ ਕਹਿੰਦੇ ਆ ਵੀ ਬੈਗ ਆਉਂਦੇ ਆ ਨਾ ਬੂਟਾਂ ਨੂੰ ਧੋਣ ਵਾਲੇ, ਜੇ ਆਪਾਂ ਹੁਣ ਮਸ਼ੀਨ 'ਚ ਇਹਨਾਂ ਨੂੰ ਧੋਵਾਂਗੇ ਤਾਂ ਆਪਾਂ ਨੂੰ ਹੁੰਦਾ ਵੀ ਕਿਤੇ ਟੁੱਟ ਨਾ ਜਾਣ, ਤਾਂ ਇਸ ਤਰੀਕੇ ਦੀ ਹਨਾ ਕੋਈ ਵੀ ਬੋਰੀ ਲੈ ਲਓ ਜਿਹੜੀ ਕਿ ਆਪਾਂ ਨੂੰ ਆਮ ਹਨਾ ਮਿਲ ਜੂਗੀ ਆਪਣੇ ਸਬਜ਼ੀਆਂ ਵਾਲੇ ਭਾਈਆਂ ਕੋਲੇ। ਇਹਦੇ ਵਿੱਚ ਆਪਾਂ ਟਮਾਟਰ, ਆਲੂ ਗਠੇ, ਪਿਆਜ਼ ਹਨਾ ਜਿਹੜੇ ਲੈ ਕੇ ਆਉਣੇ, ਇਹ ਉਹ ਬੋਰੀ ਹੈਗੀ ਨਾ। ਜਿਹੜੇ ਆਪਾਂ ਬੈਗ ਲੈ ਕੇ ਆਉਣੇ ਉਹ ਬਹੁਤ ਕਾਸਟਲੀ ਹੁੰਦੇ ਨੇ, ਹਰੇਕ ਨਹੀਂ ਲਿਆ ਸਕਦਾ ਨਾ, ਜਾਂ ਜਾਲੀ ਦੀ ਚੁੰਨੀ ਲੈ ਲਓ। ਇਹਨੂੰ ਇੰਨੇ ਇੰਨੇ ਕੁ ਪੀਸ ਕੱਟ ਲਓ ਹਨਾ, ਪੀਸ ਕੱਟ ਕੇ ਫਿਰ ਆਪਾਂ ਇਹ ਜਿਹੜੇ ਬ੍ਰਾਂਡਡ ਬੂਟ ਨੇ ਉਹਨਾਂ ਵਾਸਤੇ ਹੈ ਹਨਾ, ਉਹਨਾਂ ਨੂੰ ਇਹਦੇ ਵਿੱਚ ਪਾ ਪਾ ਕੇ ਤੁਸੀਂ ਸਿਲਾਈ ਜੀ ਕਰਕੇ ਮਸ਼ੀਨ ਦੇ ਵਿੱਚ ਪਾ ਦਿਓ। ਪਰ ਨਹੀਂ ਆਪਾਂ ਹਨਾ ਇਦਾਂ ਹੀ ਹੱਥ ਨਾਲ ਧੋਣੇ ਆ, ਤਾਂ ਆਪਾਂ ਤੁਹਾਨੂੰ ਇਹਨਾਂ ਨੂੰ ਦਿਖਾਉਣੇ ਆ ਵੀ ਕਿਸ ਚੀਜ਼ ਨਾਲ ਧੋਣੇ ਆ। ਇਹ ਲਵਾਂਗੇ ਸਰਫ। ਪਹਿਲਾਂ ਆਪਾਂ ਜਿਹੜੇ ਹੱਥ ਨਾਲ ਧੋਣੇ ਨੇ, ਜਿਹੜੇ ਮੇਰੇ ਭੈਣਾਂ ਕੋਲੇ ਮਸ਼ੀਨ ਨਹੀਂ ਵੀ ਹੁੰਦੀ ਹੈ ਨਾ, ਉਹ ਕਿਵੇਂ ਕਰਨ, ਸਰਫ ਲੈ ਲਓ ਨਾ, ਲਿਕੁਇਡ ਨਹੀਂ ਆਪਾਂ ਇਹਦੇ ਵਿੱਚ ਲਵਾਂਗੇ, ਸਰਫ ਲਵਾਂਗੇ ਇੱਕ ਤਾਂ, ਇੱਕ ਥੋੜੀ ਜਿਹੀ ਆਪਾਂ ਈਜੀ ਲਵਾਂਗੇ। ਈਜੀ ਆਪਾਂ ਤਾਂ ਲਵਾਂਗੇ ਜਿਹੜੇ ਆਪਣੇ ਬੂਟ ਨੇ ਹਨਾ, ਜਿਹੜੀ ਇਹਨਾਂ ਦੀ ਸੌਫਟਨੈਸ ਹੈਗੀ, ਜਿਹੜੀ ਇਹਨਾਂ ਦਾ ਕਲਰ ਹੈ ਹਨਾ, ਉਹ ਨਾ ਖਰਾਬ ਹੋਵੇ।
ਤੇ ਅਗਲੀ ਚੀਜ਼ ਆਪਾਂ ਲਵਾਂਗੇ ਥੋੜਾ ਜਿਹਾ ਮਿੱਠਾ ਸੋਡਾ। ਇਹ ਕਾਦੇ ਵਾਸਤੇ ਲਵਾਂਗੇ? ਇਹਦੇ ਨਾਲ ਹਨਾ ਜਿੰਨੀ ਵੀ ਇਹਦੇ ਉੱਪਰ ਗੰਦਗੀ ਜੰਮੀ ਹੋਈ ਹੈ, ਉਹ ਬਹੁਤ ਜਲਦੀ ਹੈ ਨਾ ਉਤਰ ਜੂਗੀ। ਅੱਧਾ ਕੁ ਚਮਚ ਆਪਾਂ ਮਿੱਠੇ ਸੋਡੇ ਦਾ ਲੈ ਲਾਂਗੇ। ਹੁਣ ਆਪਾਂ ਕੋਈ ਵੀ ਇਦਾਂ ਦੀ ਹੈ ਨਾ ਜਰਾਬ ਵਗੈਰਾ ਨੂੰ ਲੈ ਕੇ ਆਪਣੇ ਹੱਥ ਦੇ ਉੱਪਰ ਇਸ ਤਰੀਕੇ ਨਾਲ ਚੜਾ ਲਾਂਗੇ ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ। ਦੇਖੋ, ਮੈਂ ਤੁਹਾਡੇ ਸਾਹਮਣੇ ਦਿਖਾਉਂਗੀ ਹੈ ਨਾ ਵੀ ਕਿੰਨਾ ਸੋਹਣੇ ਸ਼ੂਜ਼ ਹੋ ਜਾਣਗੇ। ਇੱਕ ਕਈ ਭੈਣਾਂ ਨਾ ਮੈਂ ਦੇਖੀਆਂ ਨੇ ਵੀ ਉਹ ਨਾ ਬੁਰਸ਼ ਨਾਲ ਧੋਂਦੀਆਂ ਨੇ, ਜਿਹੜੇ ਕਿ ਆਪਣੇ ਬੁਰਸ਼ ਹੁੰਦੇ ਨੇ ਕੱਪੜੇ ਧੋਣ ਵਾਲੇ, ਉਹਦੇ ਨਾਲ ਹਨਾ ਬੂਟਾਂ ਨੂੰ ਧੋਂਦੀਆਂ ਨੇ, ਜਿਹਦੇ ਨਾਲ ਕਿ ਜਿਹੜੀ ਇਹ ਚੀਜ਼ ਹੈਗੀ ਨਾ, ਇਹ ਵੀ ਖਰਾਬ ਹੋ ਜਾਂਦੀ ਹੈ ਤੇ ਜਿਹੜਾ ਉੱਪਰ ਕੱਪੜਾ ਹੈ ਨਾ, ਇਹ ਵੀ ਖਰਾਬ ਹੋ ਜਾਂਦਾ ਹੈਗਾ। ਬੁਰਸ਼ ਨਾਲ ਕਦੇ ਵੀ ਨਾ ਧੋਵੋ। ਜਿਹੜੇ ਆਪਣੇ ਭਾਂਡੇ ਮਾਂਜਣ ਵਾਲੇ ਹਨਾ ਗ੍ਰੀਨ ਗ੍ਰੀਨ ਜੇ ਪੱਤੇ ਜੇ ਆਉਂਦੇ ਆ, ਤੁਸੀਂ ਉਹਨਾਂ ਦੇ ਨਾਲ ਧੋਵੋ ਜਾਂ ਫਿਰ ਆਪਣੀ ਇਦਾਂ ਦੀ ਜਰਾਬ ਨਾਲ, ਜਾਂ ਫਿਰ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇਦਾਂ ਦੀ ਕੋਈ ਵੀ ਹਨਾ ਬੋਰੀ ਲੈ ਲਓ, ਉਹਦੇ ਨਾਲ ਨਾ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਇਦਾਂ ਰਗੜ ਕੇ ਹਲਕਾ ਹਲਕੇ ਹੱਥ ਨਾਲ ਰਗੜਨਾ। ਅਗਰ ਜ਼ੋਰ ਦੀ ਰਗੜਾਂਗੇ ਤਾਂ ਆਪਣੀ ਜਿਹੜੀ ਸ਼ਾਈਨਿੰਗ ਹੈ ਉਹ ਖਰਾਬ ਹੋ ਜਾਂਦੀ ਹੈ। ਬਸ ਇਸ ਤਰੀਕੇ ਨਾਲ ਆਪਾਂ ਥੋੜਾ ਟਾਈਮ ਇਹਨਾਂ ਨੂੰ ਰਗੜਾਂਗੇ ਚੰਗੇ ਤਰੀਕੇ ਦੇ ਨਾਲ ਸਾਰੇ ਸ਼ੂਜ਼ ਨੂੰ ਆਪਾਂ। ਹਾਂਜੀ, ਦੇਖੋ ਹੁਣ ਆਪਾਂ ਨੇ ਇਹ ਬੂਟ ਨੂੰ ਧੋ ਲਿਆ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਪਾਣੀ ਨਾਲ ਸਾਫ਼ ਕਰ ਲਾਂਗੇ। ਹਜੇ ਇਹ ਗਰਮ ਪਾਣੀ ਨਾਲ ਪਹਿਲਾਂ ਮੈਂ ਇਹਨੂੰ ਸਾਫ਼ ਕਰਿਆ, ਫਿਰ ਆਪਾਂ ਇਹਨੂੰ ਠੰਡੇ ਪਾਣੀ ਨਾਲ ਸਾਫ਼ ਕਰਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਇਹ ਵਾਲਾ ਆਪਾਂ ਨੇ ਸਾਫ਼ ਕੀਤਾ ਹੱਥ ਨਾਲ ਤੇ ਇਹ ਹਜੇ ਗੰਦਾ ਹੈ। ਦੇਖੋ ਕਿੰਨਾ ਹਨਾ ਫਰਕ ਤੁਹਾਨੂੰ ਮਹਿਸੂਸ ਹੋ ਰਿਹਾ ਹੋਣਾ ਤੁਹਾਡੇ ਸਾਹਮਣੇ। ਦੇਖੋ, ਇਹ ਮਿੱਠੇ ਸੋਡੇ ਦੇ ਨਾਲ ਹਨਾ ਇਹ ਚੀਜ਼ ਹੈ ਜਿਹੜੀ ਦੇਖੋ ਬਿਲਕੁਲ ਸਾਫ਼ ਹੋ ਜੂਗੀ। ਦੇਖੋ ਕਿੰਨੀ ਵਧੀਆ ਇਹਦੇ ਨਾਲ ਹੋ ਚੁੱਕੀ ਹੈਗੀ। ਤੇ ਨਾਲੇ ਜਿਹੜੀ ਇੱਥੇ ਆਪਾਂ ਹਨਾ ਬ੍ਰਸ਼ ਨਾਲ ਧੋਣੇ ਆ, ਉਹਦੇ ਨਾਲ ਲਾਈਨਿੰਗ ਹੋ ਜਾਂਦੀ, ਨਾਲੇ ਖਰਾਬ ਹੋਣ ਦਾ ਡਰ ਰਹਿੰਦਾ ਹੈ ਨਾ, ਕੱਪੜਾ ਵੀ ਉਧੜ ਜਾਂਦਾ ਹੈਗਾ। ਤੇ ਜਾਂ ਤਾਂ ਤੁਸੀਂ ਜਰਾਬ ਨਾਲ ਧੋਣੇ ਜਾਂ ਕੋਈ ਇਦਾਂ ਦੀ ਬੋਰੀ ਲੈ ਲਓ ਹਨਾ, ਉਹਦੇ ਨਾਲ ਧੋਣੇ, ਜਾਂ ਫਿਰ ਆਪਣਾ ਜਿਹੜਾ ਉਹ ਹਰਾ ਜਿਹਾ ਨਾ ਟੁਕੜਾ ਜਿਹਾ ਆਉਂਦਾ ਹੈਗਾ ਆਪਣੇ ਭਾਂਡੇ ਮਾਂਜਣ ਵਾਲੀ ਸਾਬਣ ਦੇ ਨਾਲ, ਉਹਦੇ ਨਾਲ ਧੋਣਾ ਹਨਾ। ਹੁਣ ਆਪਾਂ ਇਹਨਾਂ ਨੂੰ ਧੋਵਾਂਗੇ ਮਸ਼ੀਨ ਦੇ ਵਿੱਚ ਕਿਵੇਂ। ਬਹੁਤ ਈਜੀ ਤਰੀਕੇ ਨਾਲ ਆਪਾਂ ਮਸ਼ੀਨ 'ਚ ਵੀ ਧੋ ਸਕਦੇ ਹਾਂ, ਪਰ ਮਸ਼ੀਨ ਦੇ ਵਿੱਚ ਧੋਣ ਦਾ ਇੱਕ ਤਰੀਕਾ ਹੈ ਹਨਾ ਵੀ ਇਹਨਾਂ ਨੂੰ ਨਾ ਇੱਕ ਇੱਕ ਜੋੜੀ ਨੂੰ ਨਹੀਂ ਪਾਉਣਾ ਆਪਾਂ ਮਸ਼ੀਨ ਦੇ ਵਿੱਚ। ਜੇ ਆਪਾਂ ਕਹੀਏ ਵੀ ਇੱਕ ਬੂਟ ਪਾ ਦਿੰਨੇ, ਇੱਕ ਜੋੜੀ ਪਾ ਦਿੰਨੇ, ਉਹ ਟੁੱਟ ਜਾਣਗੇ, ਕਿਉਂਕਿ ਮਸ਼ੀਨ ਚਲਾ ਚਲਾ ਕੇ ਮਾਰਦੇ। ਕਦੇ ਵੀ ਇੱਕ ਜੋੜੀ ਮਸ਼ੀਨ ਦੇ ਵਿੱਚ ਨਾ ਧੋਵੋ। ਮਸ਼ੀਨ ਦੇ ਵਿੱਚ ਧੋਣੇ ਨੇ ਤਾਂ ਤੁਸੀਂ ਇਹਨਾਂ ਸਾਰੇ ਬੂਟਾਂ ਨੂੰ ਧੋਵਾਂਗੇ ਆਪਾਂ। ਦੇਖੋ ਕਿੰਨੇ ਗੰਦੇ ਬੂਟ ਨੇ, ਆਪਾਂ ਇਹਨਾਂ ਨੂੰ ਮਸ਼ੀਨ ਦੇ ਵਿੱਚ ਸਾਫ਼ ਕਰਾਂਗੇ। ਦੇਖੋ ਕਿੰਨੇ ਗੰਦੇ ਆ ਤੁਹਾਡੇ ਸਾਹਮਣੇ ਹੈ ਨਾ। ਤੇ ਹੁਣ ਕੀ ਤਰੀਕਾ ਆਪਾਂ ਇਹਨਾਂ ਦਾ ਸੁਕਾਉਣ ਦਾ ਵੀ ਦੱਸ ਦਿੰਦੇ ਹਾਂ ਮੈਂ ਤੁਹਾਨੂੰ, ਜਿਹੜੇ ਦਾ ਆਪਣੇ ਹੱਥ ਨਾਲ ਧੋਣੇ ਨੇ ਇਹਨਾਂ ਨੂੰ ਕਿਵੇਂ ਸੁਕਾਉਣਾ ਹੈ ਨਾ। ਜੇ ਤਾਂ ਤੁਹਾਡਾ ਮੌਸਮ ਖਰਾਬ ਹੋਵੇ ਵੀ ਆਪਾਂ ਨੂੰ ਲੱਗਦਾ ਵੀ ਹਨਾ ਧੁੱਪ ਨਹੀਂ ਹੈਗੀ, ਵੀ ਸਰਦੀਆਂ ਨੇਗੀਆਂ ਹਨਾ, ਕਿਉਂਕਿ ਤਾਂ ਤੁਸੀਂ ਇਹਨੂੰ ਕੀ ਕਰਨਾ, ਪਹਿਲਾਂ ਆਪਣੇ ਚੁੱਲ੍ਹੇ ਦੇ ਉੱਪਰ ਨਾ ਜਾਂ ਆਪਣੇ ਗੈਸ ਦੇ ਉੱਪਰ ਕੋਈ ਤਵਾ ਵਗੈਰਾ ਰੱਖ ਲਓ ਤਾਂ ਹਨਾ, ਤੇ ਉਸ ਦੇ ਉੱਪਰ ਨਾ ਇਹ ਸ਼ੂਜ਼ ਨੂੰ ਨਾ ਬੂਟਾਂ ਨੂੰ ਇਸ ਤਰੀਕੇ ਨਾਲ ਮੂਧੇ ਰੱਖ ਦਿਓ, ਜਿਹੜੀ ਕਿ ਉਹਦੀ ਭਾਫ ਹੈਗੀ ਨਾ, ਕੋਈ ਝਾਰਨੀ ਜੀ ਵਗੈਰਾ ਰੱਖ ਲਓ, ਜਿਹੜੀ ਗਲੀਆਂ ਵਾਲੀ ਸਬਜ਼ੀ ਵਾਲੀ ਆਪਣੀ ਝਾਰਨੀ ਹੁੰਦੀ ਨੇ ਉਹਨੂੰ ਰੱਖ ਲਓ। ਉਹਦੇ ਨਾਲ ਨਾ ਜਿੰਨਾ ਵੀ ਭਾਫ ਦੇ ਨਾਲ ਇਹ ਬੂਟ ਨੇ ਆਪਣੇ ਸੁੱਕ ਜਾਣਗੇ। ਅਗਰ ਤੁਹਾਡੇ ਕੋਲੇ ਹਨਾ ਉਹ ਵੀ ਨਹੀਂ ਹੈਗੀ ਵੀ ਤੁਹਾਨੂੰ ਹੁੰਦਾ ਵੀ ਹਨਾ ਜਲਦੀ ਸੁਕਾਉਣੇ ਨੇ, ਤਾਂ ਤੁਸੀਂ ਨਾ ਇਸ ਤਰੀਕੇ ਨਾਲ ਕਿਸੇ ਵੀ ਦੁਪੱਟੇ ਦੇ ਵਿੱਚ ਨਾ ਇਹਨਾਂ ਨੂੰ ਬੰਨ ਲੈਣਾ ਤੇ ਫਿਰ ਇਦਾਂ ਘੁਮਾ ਲੈਣਾ ਇਸ ਤਰੀਕੇ ਦੇ ਨਾਲ।
ਇਹਦੇ ਇਹ ਤਰੀਕੇ ਨਾਲ ਨਾ ਮੇਰੇ ਮੰਮੀ ਨਾ ਜਰਾਬਾਂ ਬਹੁਤ ਸੁਕਾਉਂਦੇ ਹੁੰਦੇ ਜਦੋਂ ਅਸੀਂ ਛੋਟੇ ਹੁੰਦੇ ਸੀ, ਕਿਉਂਕਿ ਉਦੋਂ ਮਸ਼ੀਨਾਂ ਵਗੈਰਾ ਨਹੀਂ ਹੁੰਦੀਆਂ ਸੀਗੀਆਂ ਹਨਾ। ਤਾਂ ਜਿੰਨਾ ਵੀ ਇਹਦਾ ਐਕਸਟਰਾ ਪਾਣੀ ਹੋਊਗਾ ਹਨਾ, ਉਹ ਨੁੱਚੜ ਜੂਗਾ, ਇਹ ਬਿਲਕੁਲ ਨੁੱਚੜ ਜੂਗਾ। ਫਿਰ ਤੁਸੀਂ ਕੋਈ ਪੱਖਾ ਵਗੈਰਾ ਲਗਾ ਕੇ ਰੱਖ ਦਿਓ, ਨਹੀਂ ਇੱਕ ਦਿਨ ਇਹਨਾਂ ਨੂੰ ਹਨਾ ਬਾਹਰ ਹਵਾ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਨਾ ਕੋਈ ਲਿਫਾਫਾ ਵਗੈਰਾ ਪਾ ਕੇ ਇਸ ਤਰੀਕੇ ਨਾਲ ਟੰਗ ਦਿਓ ਤਾਂ ਇਹ ਸੁੱਕ ਜਾਣਗੇ। ਤੇ ਮਸ਼ੀਨ ਦੇ ਵਿੱਚ ਬਹੁਤ ਈਜ਼ੀ ਤਰੀਕੇ ਨਾਲ ਤੁਸੀਂ ਧੋ ਸਕਦੇ ਹੋ, ਕਿਉਂਕਿ ਅੱਜ ਕੱਲ ਹਰ ਇੱਕ ਦੇ ਘਰ ਮਸ਼ੀਨ ਹੈਗੀ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਮਸ਼ੀਨ ਦੇ ਵਿੱਚ ਆਪਾਂ ਕਿਵੇਂ ਧੋਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਮਸ਼ੀਨ ਦੇ ਵਿੱਚ ਪਾ ਲੈਣਾ ਪਾਣੀ ਹਨਾ। ਪਾਣੀ ਪਾ ਕੇ ਉਸੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਸਰਫ। ਤੇ ਪਹਿਲਾਂ ਜਿਹੜਾ ਆਪਾਂ ਨੇ ਪਾਈ ਹੈ ਈਜੀ ਹਨਾ, ਲਿਕੁਇਡ ਹੈਗਾ। ਹੁਣ ਆਪਾਂ ਮਸ਼ੀਨ ਨੂੰ ਚਲਾ ਰਹੇ ਹਾਂ। ਤੇ ਅਗਲੀ ਚੀਜ਼ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਆਪਾਂ ਥੋੜਾ ਜਿਹਾ ਪਾਵਾਂਗੇ ਮਿੱਠਾ ਸੋਡਾ। ਦੇਖੋ ਕੱਪੜਿਆਂ ਦੇ ਵਿੱਚ ਵੀ ਅਗਰ ਤੁਸੀਂ ਇਸ ਨੂੰ ਪਾਵੋਗੇ ਨਾ, ਤੁਹਾਡੀ ਮਸਲਣ ਦੀ ਲੋੜ ਨਹੀਂ ਕੱਪੜਿਆਂ ਨੂੰ, ਬਹੁਤ ਗੰਦੇ ਕੱਪੜਿਆਂ ਨੂੰ ਇਹ ਈਜੀ ਤਰੀਕੇ ਦੇ ਨਾਲ ਧੋ ਦਿੰਦਾ ਹੈ ਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੂਟ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਬੂਟ ਜਦੋਂ ਵੀ ਧੋਣੇ ਆ ਆਪਾਂ ਹਨਾ, ਚਾਰ ਪੰਜ ਜੋੜੀਆਂ ਜਾਂ ਤਿੰਨ ਜੋੜੀਆਂ, ਦੋ ਜੋੜੀਆਂ ਇਕੱਠੀਆਂ ਧੋਣੀਆਂ ਨੇ। ਇੱਕ ਜੋੜੀ ਮਸ਼ੀਨ ਦੇ ਵਿੱਚ ਕਦੇ ਨਾ ਧੋਇਓ, ਕਿਉਂਕਿ ਫੇਰ ਨਾ ਮੈਨੂੰ ਕਿਹਾ ਵੀ ਦੀਦੀ ਟੁੱਟ ਗਏ, ਕਿਉਂਕਿ ਨੀਚੋਂ ਉਹ ਟੁੱਟ ਜਾਂਦੇ ਆ ਜਦੋਂ ਕਿ ਮਸ਼ੀਨ ਨਾ ਮਾਰਦੀ ਆ। ਦੇਖੋ ਐਂ ਚਲਾ ਚਲਾ ਕੇ ਇੱਕ ਜੋੜੀ ਹੋਊਗੀ ਨਾ, ਉਹਨੂੰ ਸਾਰੀ ਨੂੰ ਮਾਰੂਗੀ। ਪਰ ਜਦੋਂ ਆਪਾਂ ਇਕੱਠੇ ਪਾਵਾਂਗੇ ਤਾਂ ਉਹ ਹੌਲੀ ਹੌਲੀ ਹੱਲਣਗੇ, ਜਿਵੇਂ ਆਪਾਂ ਕੱਪੜੇ ਧੋਣੇ ਆਗੇ। ਤੇ ਹੁਣ ਆਪਾਂ ਇਹਦੇ ਵਿੱਚ ਹਨਾ ਦੇਖੋ ਚਾਰ ਜੋੜੀਆਂ ਪਾਤੀਆਂ, ਬਹੁਤ ਹੀ ਈਜੀ ਤਰੀਕੇ ਨਾਲ ਇਹ ਧੋਤੇ ਜਾਣਗੇ। ਹੁਣ ਇਹਨਾਂ ਨੂੰ ਘੱਟੋ ਘੱਟ ਦਸ ਮਿੰਟ ਪੰਜ ਮਿੰਟ ਹਨਾ ਚੱਲੀ ਜਾਣ ਦੇ, ਭਿਉਂ ਕੇ ਨਹੀਂ ਰੱਖਣੇ ਹਨਾ। ਕਈ ਭੈਣ ਭਰਾ ਹੁੰਦੇ ਆ ਵੀ ਆਪਾਂ ਭਿਉਂ ਕੇ ਰੱਖ ਦਿੰਦੇ ਆ, ਭਿਉਂ ਕੇ ਨਹੀਂ ਰੱਖਣੇ। ਹਾਂਜੀ, ਦੇਖੋ ਮੈਂ ਪਹਿਲਾਂ ਵੀ ਦੱਸਦੀ ਆ ਵੀ ਹਨਾ ਮਸ਼ੀਨ ਦੇ ਵਿੱਚ ਕਈ ਵਾਰੀ ਹੁੰਦਾ ਵੀ ਆਪਾਂ ਨੂੰ ਪੰਜ ਦਸ ਮਿੰਟ ਆਪਾਂ ਭਿਉਂ ਕੇ ਰੱਖ ਦਿੰਦੇ, ਭਿਉਂ ਕੇ ਨਹੀਂ ਰੱਖਣੇ, ਕਿਉਂਕਿ ਭਿਉਂ ਕੇ ਰੱਖੋਗੇ ਤਾਂ ਜਿਹੜੀ ਇਹਨਾਂ ਨੂੰ ਹਨਾ ਚਪੇਆ ਹੁੰਦਾ ਹੈਗਾ ਬੂਟਾਂ ਦੇ ਤਲਿਆਂ ਨੂੰ, ਉਹ ਵੀ ਉਖੜ ਸਕਦੀ ਹੈ ਤੇ ਤੁਹਾਡੀ ਸਿਲਾਈ ਹੈ ਜਿਹੜੀ ਉਹ ਵੀ ਖਰਾਬ ਹੋ ਸਕਦੀ ਹੈ ਹਨਾ। ਸੂਜ ਨੂੰ ਬਸ ਉਹ ਲਗਾਤਾਰ ਦੋ ਵਾਰੀ ਆਪਾਂ ਚਲਾਵਾਂਗੇ ਮਸ਼ੀਨ ਨੂੰ, ਧੋਤੇ ਜਾਣਗੇ। ਫਿਰ ਇਹਦੇ ਵਿੱਚ ਹੀ ਆਪਾਂ ਸੁਕਾਵਾਂਗੇ, ਬਹੁਤ ਹੀ ਈਜੀ ਤਰੀਕੇ ਨਾਲ ਸੁਕਾਏ ਜਾਂਦੇ ਨੇ। ਤੇ ਵੀਡੀਓ ਚੰਗੀ ਲੱਗੂਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਆਪਾਂ ਇਹਨਾਂ ਨੂੰ ਸੁਕਾਵਾਂਗੇ ਤੇ ਕਿੰਨੇ ਸੋਹਣੇ ਬਣ ਜਾਂਦੇ ਨੇ। ਤੇ ਹੁਣ ਦੇਖੋ ਆਪਣਾ ਹਨਾ ਇਹ ਜਿਹੜੇ ਬੂਟ ਨੇ ਉਹ ਬਿਲਕੁਲ ਹਨਾ ਨਿਖਰ ਚੁੱਕੇ ਨੇ। ਤੇ ਦੇਖੋ ਪਾਣੀ ਵੀ ਹਨਾ ਕਿੰਨਾ ਗੰਦਾ ਹੋ ਚੁੱਕਿਆ ਹੈਗਾ। ਤੇ ਮੈਂ ਤੁਹਾਨੂੰ ਬੂਟ ਦਿਖਾਉਣੀ ਆ, ਸਾਰੇ ਬੂਟ ਦੇਖੋ ਐਨ ਵਧੀਆ ਹੋ ਚੁੱਕੇ ਨੇ। ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਧੋ ਕੇ ਦਿਖਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁਕਾਵਾਂਗੇ। ਦੇਖੋ ਸਾਈਡਾਂ ਤੋਂ ਵੀ ਸਾਰੇ ਜਗ੍ਹਾ ਤੋਂ ਬਹੁਤ ਸੋਹਣੇ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਨਾਲ ਹਨਾ ਚੰਗੇ ਤਰੀਕੇ ਦੇ ਨਾਲ ਇੱਕ ਵਾਰੀ ਧੋ ਲਾਂਗੇ। ਦੇਖੋ ਹੁਣ ਆਪਣੀਆਂ ਹਨਾ ਸਰਦੀਆਂ ਵੀ ਖਤਮ ਹੋਣਗੀਆਂ, ਉਦੋਂ ਆਪਾਂ ਨੂੰ ਹੁੰਦਾ ਵੀ ਸਾਰੇ ਆਪਾਂ ਬੂਟਾਂ ਨੂੰ ਹਨਾ ਚੰਗੇ ਤਰੀਕੇ ਨਾਲ ਧੋ ਕੇ ਰੱਖ ਦਈਏ। ਤੇ ਕਈ ਭੈਣਾਂ ਨੂੰ ਹਨਾ ਬਹੁਤ ਹੁੰਦਾ ਵੀ ਹਾਂ ਮਸਲ ਮਸਲ ਕੇ ਇੰਨੇ ਇੰਨੀਆਂ ਜੋੜੀਆਂ ਹੁਣ ਕਿਹੜਾ ਇੱਕ ਅੱਧੀ ਹੁੰਦੀਆਂ ਨਾ, ਧੋਣੀਆਂ ਬਹੁਤ ਔਖੀਆਂ ਨੇ। ਤੇ ਦੇਖੋ ਕਿੰਨੇ ਸੋਹਣੇ ਹੋ ਚੁੱਕੇ ਨੇ ਇਹ। ਨਾਲੇ ਇਹ ਵੀ ਨਹੀਂ ਹੈਗਾ ਹਨਾ ਵੀ ਇਹ ਆਪਣੇ ਟੁੱਟਣਗੇ ਕਿਸੇ ਵੀ ਸਾਈਡ ਤੋਂ, ਦੇਖੋ ਕੋਈ ਸਿਲਾਈ ਕੁਛ ਨਹੀਂ ਹੁੰਦਾ ਇਹਨਾਂ ਨੂੰ। ਪਰ ਧਿਆਨ ਰੱਖਣਾ ਵੀ ਇੱਕ ਜੋੜੀ ਨੂੰ ਨਹੀਂ ਆਪਣੇ ਮਸ਼ੀਨ ਦੇ ਵਿੱਚ ਪਾਉਣਾ ਹਨਾ, ਸਾਰੀਆਂ ਨੂੰ ਇਕੱਠੀਆਂ ਨੂੰ ਪਾਉਣਾ। ਤੇ ਕਈ ਦਿਨਾਂ ਦੇਖੋ ਇਸ ਤਰੀਕੇ ਨਾਲ ਜਿਵੇਂ ਮੈਨੂੰ ਵੀ ਸਰਫ ਤੋਂ ਅਲਰਜੀ ਹੋ ਜਾਂਦੀ ਹੈ ਨਾ, ਇਦਾਂ ਜ਼ਖਮ ਹੋ ਜਾਂਦੇ ਨੇ ਹੱਥਾਂ ਦੇ ਵਿੱਚ, ਤਾਂ ਤੁਹਾਨੂੰ ਬਹੁਤ ਹੀ ਈਜੀ ਤਰੀਕਾ ਇਹ। ਹੁਣ ਆਪਾਂ ਚੰਗੇ ਤਰੀਕੇ ਨਾਲ ਸਾਫ਼ ਪਾਣੀ 'ਚ ਧੋ ਕੇ ਇਹਨਾਂ ਨੂੰ ਆਪਾਂ ਪਾਉਣਾ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ।
ਹੁਣ ਆਪਾਂ ਅੱਧੇ ਬੂਟ ਨੇ ਜਿਹੜੇ ਉਹਨਾਂ ਨੂੰ ਸਿੱਧੇ ਰੱਖਾਂਗੇ, ਅੱਧਿਆਂ ਨੂੰ ਆਪਾਂ ਹਨਾ ਉਲਟੇ ਰੱਖਾਂਗੇ, ਕਿਉਂਕਿ ਨਾਲੇ ਤਾਂ ਫਿਰ ਇਹਦੇ ਨਾਲ ਆਪਾਂ ਨੂੰ ਐ ਹੋਊਗਾ ਵੀ ਤਸਮੇ ਨੇ ਜਿਹੜੇ ਹਨਾ ਇਹ ਨਾ ਟੁੱਟਣ ਆਪਣੇ, ਕਿਉਂਕਿ ਜਦੋਂ ਸੁਕਾਉਂਦੀ ਹੈ ਨਾ ਮਸ਼ੀਨ ਥੋੜਾ ਜਿਹਾ ਜ਼ਿਆਦਾ ਉਹ ਕਰ ਦਿੰਦੀ ਹੈ। ਥੋੜਾ ਜਿਹਾ ਟਾਈਟ ਰੱਖਣਾ ਹੈਗਾ, ਲੂਜ਼ ਨਾ ਹੋਣ, ਕਿਉਂਕਿ ਪੜਕ ਪੜਕ ਕਰਕੇ ਉੱਪਰ ਨੂੰ ਵੀ ਆ ਜਾਂਦੀਆਂ ਨੇ ਨਾ ਕਈ ਵਾਰੀ ਇਹ। ਆਪਾਂ ਨੇ ਚੰਗੇ ਤਰੀਕੇ ਨਾਲ ਇਹਨਾਂ ਨੂੰ ਸੈੱਟ ਕਰਤਾ। ਤੁਸੀਂ ਇਹਦੇ ਉੱਪਰ ਕੋਈ ਕੱਪੜਾ ਵੀ ਰੱਖ ਸਕਦੇ ਹੋ ਹਨਾ, ਤਾਂ ਕਿ ਇਹ ਨੇ ਜਿਹੜੇ ਹਨਾ ਬੂਟ ਤੁਹਾਡੀ ਮਸ਼ੀਨ ਨੂੰ ਕੋਈ ਨੁਕਸਾਨ ਨਾ ਪਹੁੰਚਾਉਣ, ਥੋੜੇ ਜਿਹੇ ਵਿੱਚ ਹਨਾ ਸੈੱਟ ਰਹਿਣ। ਹੁਣ ਆਪਾਂ ਇਹਨੂੰ ਲਗਾ ਦਾਂਗੇ ਤੇ ਆਪਾਂ ਇਹਨੂੰ ਥੋੜਾ ਜਿਹਾ ਚਲਾਵਾਂਗੇ। ਹਾਂਜੀ, ਦੇਖੋ ਹੁਣ ਆਪਾਂ ਨੇ ਇਹਨਾਂ ਨੂੰ ਕੱਢ ਲਿਆ। ਦੇਖੋ ਕਿੰਨੇ ਸੋਹਣੇ ਆਪਣੇ ਹਨਾ ਬੂਟ, ਕਿਸੇ ਵੀ ਸਾਈਡ ਤੋਂ ਕੋਈ ਹਨਾ ਟੁੱਟਣ ਦਾ ਡਰ ਨਹੀਂ ਤੁਹਾਨੂੰ, ਕੋਈ ਉਹ ਨਹੀਂ ਹੈਗਾ। ਤੁਸੀਂ ਜਿੰਨੇ ਮਰਜ਼ੀ ਬੂਟ ਧੋ ਲਿਓ। ਤੇ ਦੇਖੋ ਜਿਹੜੇ ਮੈਂ ਤੁਹਾਨੂੰ ਹਨਾ ਬਲੂ ਕਲਰ ਵਾਲੇ ਬੂਟ ਦਿਖਾਏ ਸੀਗੇ, ਉਹ ਕਿੰਨੇ ਗੰਦੇ ਹੋਏ ਪਏ ਸੀ, ਤੇ ਦੇਖੋ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈਗੀ, ਕਿੰਨੇ ਸੋਹਣੇ ਹੋ ਚੁੱਕੇ ਨੇ। ਤੇ ਇਹ ਦੇਖੋ ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬੂਟਾਂ ਨੂੰ ਧੋ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਦਾਂ ਦੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹਿੰਦੀ ਹਾਂ, ਕਿਉਂਕਿ ਮੇਰੇ ਭੈਣਾਂ ਦਾ ਕੰਮ ਆਸਾਨ ਕਰਨਾ ਮੇਰਾ ਆਪਣਾ ਫਰਜ਼ ਵੀ ਸਮਝਦੀ ਹਾਂ, ਕਿਉਂਕਿ ਮੈਂ ਵੀ ਇਸ ਤਰੀਕੇ ਦੇ ਨਾਲ ਹਨਾ ਧੋਣੀ ਆ। ਤੇ ਜਦੋਂ ਹਨਾ ਭੈਣਾਂ ਕੰਮ ਕਰਦੀਆਂ ਨੇ ਠੰਡ ਦੇ ਵਿੱਚ ਨਾ ਬਹੁਤ ਮੁਸ਼ਕਿਲ ਹੋ ਜਾਂਦਾ। ਤਾਂ ਦੇਖੋ ਕਿੰਨੀ ਜੋੜੀਆਂ ਆਪਾਂ ਹਨਾ ਧੋ ਸਕਦੇ ਹਾਂ, ਨਹੀਂ ਤਾਂ ਧੋ ਕੇ ਸੁਕਾਉਣ ਦੀ ਵੀ ਆਪਾਂ ਨੂੰ ਟੈਨਸ਼ਨ ਤੇ ਧੋਣ ਦੀ ਵੀ ਟੈਨਸ਼ਨ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।